ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਉਹ ਨੋਟ ਕਰ ਲਿਓ। ਪਿੰਡ ਘਸੀਟਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ, ਤਹਿਸੀਲ ਆ ਗਈ ਬਟਾਲਾ। ਇਸ ਵੇਲੇ ਦੋਸਾਂਝ ਵੀਰ ਦੇ ਕੋਲੇ ਆ, ਦੋ ਵਹਿੜਾਂ ਵੀਰ ਲੈ ਕੇ ਆਇਆ ਤੇ ਸੋਚਿਆ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਦਈਏ। ਇੱਕ ਪੰਜਾਬ ਵਾਲੀ ਜਰਸੀ ਆ ਸੱਜਣੋ, ਤੇ ਗੱਲਾਂ ਬਾਤਾਂ ਹੋਈਆਂ, ਸੱਤ ਮਹੀਨਿਆਂ ਦੀ ਪ੍ਰੈਗਨੈਂਟ ਗੱਭਣ ਚੈੱਕ ਪਾਸ ਆ,
ਅੱਠਵਾਂ ਲੱਗਾ।
ਅੱਠਵਾਂ ਮਹੀਨਾ ਜਿਹੜਾ ਲੱਗ ਗਿਆ ਤੇ ਹਜੇ ਵੀ ਕਰਮ ਵਾਲੀ ਧਾਰਾਂ ਜਿਹੜਾ ਦੁੱਧ ਦਾ ਮੰਨ ਲਓ ਵੀ ਹੈਗਾ। ਕਿੰਨਾ ਦੁੱਧ ਵਾਦਾ, ਸਾਰੀ ਗੱਲਬਾਤ ਦੋਸਾਂਝ ਭਾਜੀ ਨਾਲ ਕਰਾਂਗੇ। ਤੇ ਕੋਈ ਵੀ ਪਸ਼ੂ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਰਹਿੰਦੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਆਹ ਵੈੜ ਗਾਂ ਥੱਲੇ ਚੰਗਾ ਦੁੱਧ ਆ ਸੱਜਣੋ, ਕਿੰਨੀਆਂ ਧਾਰਾਂ ਇਹਦੇ ਕੋਲ ਇਹ ਵੀ ਪੁੱਛਦੇ ਆ, ਬੱਚੇ ਤੋਂ ਬਿਨਾਂ ਇਹ ਵੀ ਗਊ ਆ। ਆਜੋ ਕਰੀਏ ਗੱਲਬਾਤ ਤੇ ਲਈਏ ਜਾਣਕਾਰੀ। ਦੋਸਾਂਝ ਭਾਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ।
ਤੇ ਆਪਣਾ ਐਡਰੈਸ
ਐਡਰੈਸ ਆਪਣਾ ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਦੋਸਾਂਝ ਵੀਰੇ ਮੋਬਾਈਲ ਨੰਬਰ ਵੀ ਦੱਸ ਦਈਏ,
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ,
ਇੱਕ ਵਾਰੀ ਹੋਰ ਦੱਸ।
ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਤੇ ਦੋਸਾਂਝ ਭਾਜੀ ਆ ਗਾਂ ਦੀ ਕੀ ਡਿਟੇਲ ਹੈ, ਇਹਦਾ ਮੂੰਹ ਕਰਾ ਇੱਧਰ ਨੂੰ, ਜਰਸੀ ਪੰਜਾਬ ਵਾਲੀ ਦਾ। ਵੇਖੋ ਸੱਜਣੋ ਵੱਡੇ ਕੱਦ ਕਾਠ ਦੀ ਆ। ਤੇ ਕਿਹੜਾ ਸੂਏ ਲਈ ਇਹ ਹੁਣ ਗੱਭਣ ਸੱਤਾਂ ਮਹੀਨਿਆਂ ਦੀ?
ਤੀਜੇ ਵਾਦੇ ਗੱਭਣ ਬਈ ਇਹ।
ਤੀਜੇ ਆਸਤੇ।
ਹਾਂ, ਦੂਜਾ ਸੂਈ।
ਤੇ ਦੂਜੇ ਸੂਏ ਨੇ ਕਿੰਨਾ ਕੁ ਵੀਰੇ ਦੁੱਧ ਸੱਜਰ ਨੇ ਦਿੱਤਾ? ਤੇ ਹੁਣ
ਦੁੱਧ ਇਹਨੇ ਵੀਹ ਪਲੱਸ ਦਿੱਤਾ ਭਾਜੀ।
ਵੀਹ ਪਲੱਸ ਸੱਜਰ ਨੇ ਦੁੱਧ ਦਿੱਤਾ।
ਹਾਂਜੀ,
ਤੇ ਹੁਣ ਇਹ ਸੱਤ ਮਹੀਨਿਆਂ ਦੀ, ਅੱਠਵਾਂ ਲੱਗ ਗਿਆ ਅਠਾਈ ਤਰੀਕ ਦਾ।
ਅੱਠਵਾਂ ਲੱਗ ਗਿਆ ਅਠਾਈ ਤਰੀਕ ਦਾ ਇਹਨੂੰ। ਹਾਂਜੀ,
ਤੇ ਹੁਣ ਤਾਂ ਯਾਰ ਵੈਸੇ ਛੱਡਣੀ ਵੀ ਚਾਹੀਦੀ ਆ, ਹਨਾ?
ਛੱਡਣੀ ਵਾਲੀ ਆ ਹੁਣ। ਅੱਜ ਛੱਡਣੀ ਵਾਲੀ।
ਹੁਣ ਇਹਦੇ ਕੋਲੇ ਦੁੱਧ ਜੇ ਚਵਾਉਂਦੀ ਆ ਕੋਈ?
ਪੰਜ ਕਿਲੋ ਦੁੱਧ ਹੈਗਾ ਥੱਲੇ ਜੇ, ਹਜੇ ਪੰਜ ਕਿਲੋ।
ਹਜੇ ਵੀ ਪੰਜ ਕਿਲੋ ਦੁੱਧ ਹੈਗਾ ਕਰਮਾਂ ਵਾਲੀ ਥੱਲੇ, ਹਨਾ? ਠੀਕ ਹੈ, ਠੀਕ ਹੈ। ਤੇ ਚੈੱਕ ਚੁੱਕ ਕਰਾ ਕੇ ਠੰਡਾ ਟੀਕਾ ਠੰਡਾ ਟੀਕਾ ਲਵਾਤਾ, ਓਕੇ ਰਿਪੋਰਟ ਆ।
ਚੈੱਕ ਕਰਾ ਕੇ ਲਿਆਂਦੀ ਆਪਣੇ ਹੱਥੀਂ, ਸਾਰਾ ਕੁਝ ਐ ਓਕੇ ਆ। ਹਾਂ,
ਤੇ ਦੋਸਾਂਝ ਭਾਜੀ ਤੋਰ ਵੀ ਚੈੱਕ ਕਰਾਉਣੇ ਆ। ਤੇ ਦੇਵਾਂਗੇ ਕਿੰਨੇ ਦੀ ਆਪਾਂ ਇਹ?
ਇਹ ਭਾਜੀ ਮੁੱਲ ਦਾ ਬੱਤੀ ਹਜ਼ਾਰ ਕਰਦੇ ਜੀ।
ਮੁੱਲ ਕਰਦੇ ਆਪਾਂ ਬੱਤੀ ਹਜ਼ਾਰ। ਲੈ ਚੱਲ ਉਧਰ ਨੂੰ, ਠੀਕ ਆ। ਤੇ ਥਣਾ ਥੁਣਾ ਲੋ ਓਕੇ ਆ ਨਾ ਜਮਾ, ਵੀ ਕੋਈ ਭੈਣ ਭਰਾ ਮੰਗਾਉਂਦਾ ਤੇ ਕੋਈ ਲਾਂਭਾ ਨਾ ਆਵੇ, ਹੈ?
ਹਾਂਜੀ, ਬਿਲਕੁਲ ਓਕੇ ਆ ਜੀ, ਕੋਈ ਕੋਈ ਗੱਲ ਹੀ ਨਹੀਂ ਨਾ, ਕੋਈ ਗੱਲ।
ਲਓ ਵੀ ਸੱਜਣੋ, ਵੱਡੇ ਕੱਦ ਕਾਠ ਦੀ ਤੇ ਖੁੱਲੇ ਢਾਂਚੇ ਸਰੀਰ ਦੀ ਤੇ ਮਲੱਪਾਂ ਮਲੱਪਾਂ ਨਹੀਂ ਨਾ ਗੋਲੀ ਦੇ ਲਿਆ ਜੋ, ਗਾਂ ਬਹੁਤ ਚੰਗੀ ਆ ਬਾਈ ਕੋਲੇ। ਬੱਤੀ ਹਜ਼ਾਰ ਚੋਂ ਕਿੰਨੇ ਦੀ ਯੈਸ ਨੋ ਕਰਾਂਗੇ?
ਮਾਨ ਤਾਨ ਕਰ ਦਿਆਂਗੇ ਹੈ
ਤੁਸੀਂ ਕਰਾ ਲਓ ਭਾਜੀ ਮਾਨਤਾਨ, ਕਰਾ ਲਓ, ਤੁਸੀਂ ਕਰਾ ਲਓ ਮਾਨਤਾਨ।
ਤਾਂ ਵੀ ਦੱਸ। ਸਿਰ ਮੂੰਹ ਚੈੱਕ ਕਰੋ ਸੱਜਣੋ, ਵੇਖੋ ਛੋਟਾ ਕੰਨ ਬਹੁਤ, ਮੂੰਹ ਬਹੁਤ ਪਿਆਰਾ ਕਰਮ ਵਾਲੀ ਦਾ। ਥੋੜੀ ਨਾ ਸਾਂਭਣ ਵਾਲੇ ਬੰਦੇ ਨੇ ਇਹਨੂੰ ਰਾਛਾਂ ਰੂਛਾਂ ਜਾਂ ਬਾਹਲਾ ਪਾ ਕੇ ਐਵੇਂ ਪੇਟਲ ਜੀ ਕੀਤੀ ਪਈ ਆ ਤੇ ਗਾਂ ਚੰਗੀ ਆ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ, ਥਣ ਚੈੱਕ ਕਰਾਉਂਦੀ ਆ, ਪੰਜ ਕਿਲੋ ਦੁੱਧ ਆ। ਦਸਾਂਝ ਭਾਜੀ ਕਿੱਥੇ ਜੇ ਜੱਸ ਨੂੰ ਹੋ ਜੂ ਫੇਰ ਵੀ।
ਬਾਕੀ ਠੰਡੀ ਸਲਾਹ ਇਦਾਂ ਬਹਿ ਜਾਓ, ਕੋਈ ਗੱਲ ਨਹੀਂ।
ਅੱਛਾ, ਬਾਕੀ ਜਾਤ ਕੁਆਲਿਟੀ ਆ ਨਾ, ਠੀਕ ਆ, ਓਕੇ ਰਿਪੋਰਟ ਆ।
ਹਾਂ,
ਤੇ ਕਿੰਨੇ ਦੀ ਦਵੇਂਗਾ ਫਿਰ?
ਤੀਹ ਦੀ ਦੇਣਗੇ ਜਸ ਨੂੰ।
ਤੀਹ ਹਜ਼ਾਰ ਦੀ।
ਹਾਂਜੀ
ਠੀਕ, ਕੋਈ ਸ਼ੱਕ ਨਹੀਂ। ਸੱਤ ਮਹੀਨਿਆਂ ਦੀ ਚੈੱਕ ਪਾਸ ਵੀ ਆ, ਜੇ ਕੋਈ ਭੈਣ ਭਰਾ ਸਾਂਭ ਲਵੇ ਤੇ ਦੋ ਰੁਪਈਏ ਵੀ ਰਲਾ ਜੂਗੀ, ਹੈਨਾ?
ਹਾਂਜੀ ਹਾਂਜੀ, ਵਧੀਆ ਵਧੀਆ ਵਧੀਆ।
ਹਨਾ?
ਪੰਜਾਬ ਬਾਹਰ ਵਿਕੂਗੀ ਜੀ।
ਹਾਂ, ਵਿਕ ਜਾਣੀ ਕਰਮਾਂ ਵਾਲੀ।
ਹਾਂ, ਸੌਖੀ ਵਿਕੂਗੀ ਪੰਜਾਬ, ਵੱਡੀ ਜਰਸੀ ਪੰਜਾਬ ਵਾਲੀ ਆ,
ਜਰਸੀ ਆ, ਵੱਡੀ ਆ, ਪੰਜਾਬ ਵਾਲੀ। ਤੇ ਗਰਮੀ ਗੁਰਮੀ ਆ ਗਈ ਤੇ ਮੰਨ ਲਾ ਵੀ ਯਾਰ ਪੰਦਰਾਂ ਦਿਨ ਪਹਿਲਾਂ ਪਸ਼ੂ ਵਿਕਰੀ 'ਚ ਵੀ ਆ ਜਾਂਦਾ, ਹਨਾ?
ਕੋਈ ਪਰਵਾਹ ਹੀ ਨਹੀਂ ਜੀ, ਵਿਕਰੀ ਚ ਆ ਜਾਂਦਾ।
ਤੇ ਅੱਠਵਾਂ
ਪੰਦਰਾਂ ਦਿਨ ਦੇ ਚਵਾਈ ਕਰਾ ਲੈਣੀ ਨੇ, ਬੜੇ ਜ਼ੋਰ ਨਾਲ ਛੱਡਣੀ ਪੈਣੀ ਆ, ਉਹ ਵੀ ਤੀਜੇ ਤੀਜੇ ਡੰਗ ਚੋ ਕੇ ਫੇਰ ਛੱਡਣੀ ਪੈਣੀ।
ਬੜੇ ਜ਼ੋਰ ਨਾਲ ਛੱਡਣੀ ਪੈਣੀ ਆ, ਛੱਡਣੀ ਪੈਣੀ, ਹਨਾ?
ਹਾਂ,
ਤੇ ਇਹਨੂੰ ਹੁਣ ਕੋਈ ਦੋ ਬੋਰੀਆਂ ਚੰਗੀਆਂ ਦਾਣੇ ਦੀਆਂ ਚਰ ਗਈਆਂ ਤੇ ਗਾਂ ਬਣ ਜੂਗੀ ਟੌਪ ਦੀ, ਤੇ ਰੁਪਈਏ ਚਾਰ ਕਿਸੇ ਭੈਣ ਭਰਾ ਦੇ ਰਲਾ ਜੂ, ਹੈ ਹਨਾ?
ਟ੍ਰਾਂਜੈਕਸ਼ਨ ਚਾਰਜ ਨੂੰ ਤਾਂ ਨਜ਼ਾਰੇ ਬੰਦ, ਟੌਪ ਦੀ ਟੌਪ। ਦੂਣੀ ਮਾਰ ਜੂਗੀ ਰਮਾਨ ਨਾਲ, ਦੂਣੀ ਮਾਰ ਜੂ ਰਮਾਨ ਨਾਲ। ਹਾਂ
ਚੱਲ ਪਚਵੰਜਾ ਦੀ ਵੀ ਵੈਗੀ ਦਾ ਚੱਲ ਕੋਈ, ਹਨਾ,
ਹਾਂ, ਦੁੱਧ ਵੀ ਦੇ ਦੇਣਾ ਉਹਨੇ ਦਾ, ਉਹ ਦੋ ਤਿੰਨ ਹਜ਼ਾਰ ਦਾ ਦੁੱਧ ਦੇ ਦੇਣਾ।
ਦੁੱਧ ਵੀ ਚਾਹ ਪਾਣੀ ਜੋਗਾ ਦੇ ਦੇਣਾ, ਹਨਾ?
ਹਾਂ,
ਤੇ ਆਏ ਦੇ ਥੱਲੇ ਕਿੰਨਾ ਦੁੱਧ ਤੇ ਕਿਹੜਾ?
ਇੱਥੇ ਦੇ ਬਾਰਾਂ ਕਿਲੋ ਦੁੱਧ ਜੇ।
ਬਾਰਾਂ ਕਿਲੋ, ਛੇ ਕਿਲੋ ਡੰਗ ਦਾ।
ਹਾਂ, ਛੇ ਕਿਲੋ ਡੰਗ ਦਾ ਠੰਡਾ ਕਰਕੇ।
ਠੀਕ ਆ, ਠਾਰ ਕੇ।
ਹਾਂ,
ਤੇ ਸੂਆ ਸਾਵਾ ਕਿਹੜਾ ਸੀ ਇਹ?
ਸੂਆ ਬਾਈ ਆਪਣੀ ਮੁੱਲ ਦੀ, ਆਪਣੀ ਕਿਹੜੀ ਘਰ ਦੀ, ਕੋਈ ਜਿੰਨਾ ਮਰਜ਼ੀ ਲਾ ਲੇ।
ਅੱਛਾ, ਆਪਦਾ ਹੀ ਆਈਡੀਆ ਲਾ ਲੇ।
ਹਾਂ, ਕੋਈ ਤੀਜਾ ਲਾ ਲੇ, ਕੋਈ ਦੂਜਾ ਲਾ ਲੇ, ਕੋਈ ਜਿੰਨਾ ਮਰਜ਼ੀ ਲਾ ਲੇ।
ਠੀਕ ਆ।
ਹਾਂ, ਬਾਕੀ ਤੋਰ ਤਾਰ ਇੱਕ ਨੰਬਰ ਦੀ, ਕੋਈ ਗੱਲਬਾਤ ਨਹੀਂ।
ਤੇ ਬਾਰਾਂ ਕਿਲੋ ਆਪਣੇ ਕੋਲੇ ਦਾ, ਆਪਣੇ ਕੋਲੇ ਬਾਰਾਂ ਕਿਲੋ ਦੁੱਧ ਹੈਗਾ।
ਬਾਰਾਂ ਕਿਲੋ ਦੁੱਧ ਠੰਡਾ ਕਰਕੇ ਹੈਗਾ।
ਤੇ ਸੂਈ ਸਾਈ ਇਹ ਕਿੰਨੇ ਕੁ ਚਿਰ ਦੀ ਆ?
ਕੋਈ ਬਾਈ ਆਪਣੀ ਕਿਹੜੀ ਘਰ ਦੀ ਐ, ਮੈਂ ਤੈਨੂੰ ਝੂਠ ਪਤਾ ਨਹੀਂ ਮਾਰਨ ਵਾਲੀ ਗੱਲ ਹੈ ਵੀ ਦੋਵਾਂ ਦੀ ਸੂਈ, ਢਾਈਆਂ ਦੀ ਸੂਈ ਆ।
ਪੁੱਛਿਆ ਇਹਦੇ ਮਾਲਕਾਂ ਤੋਂ ਕਿ ਜਮਾ ਹੀ ਨਹੀਂ? ਪੈਰ ਨਾ ਮੈਦੇ।
ਨਹੀਂ ਪੁੱਛਿਆ ਨਹੀਂ।
ਤੋਰਾ ਬੜਾ ਚੰਗਾ ਹਨਾ,
ਹਾਂ,
ਬਾਕੀ ਥਣ ਚੰਗਾ,
ਬਹੁਤ ਚੰਗੀ ਚਵਾਈ, ਬੜੀ ਚੰਗੀ, ਭਾਵੇਂ ਨਿਆਣਾ ਬਾਲ ਦੋ।
ਓਕੇ। ਤੇ ਗੱਬਣ ਗੁੱਬਣ ਕੋਈ ਜਾਂ ਕਿ ਵੇਲੜੀ?
ਇਹਦਾ ਨੀ ਜੇ ਪਤਾ, ਨਾ ਆਪਾਂ ਚੈੱਕ ਕਰਾਈ ਆ, ਨਾ ਆਪਾਂ ਪੁੱਛਿਆ ਹੀ ਆ।
ਠੀਕ ਆ, ਜਮਾ ਐ ਵੀ ਆਪ ਦੀ ਸਮਝ ਨਹੀਂ ਲੈ ਲਏ ਕੋਈ।
ਹਾਂ, ਆਪ ਦੀ ਸਮਝ ਨਹੀਂ ਲੈ ਜੇ ਕੋਈ।
ਓਕੇ।
ਹਾਂ,
ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਅਰੇ ਇਹਦਾ ਸੰਧੂ ਬਾਈ ਤੀਹ ਹਜ਼ਾਰ ਕਰਦੇ ਆ,
ਨਹੀਂ, ਬਾਹਲਾ ਰੇਟ ਹੈ ਇਹਦਾ, ਜੈ ਜੈ ਕਰ, ਐ ਨਾ ਕਰ। ਉਹ ਗਾਂ ਚੰਗੀ ਸੀ, ਤੈਨੂੰ ਕਿਹਾ ਹੀ ਨਹੀਂ, ਮਾਨ ਤਾਨ ਜਾ ਕਰਦੇ।
ਅਠਾਈ ਹਜ਼ਾਰ ਹੀ ਦੇ ਦਾਂਗੇ।
ਇਹ ਵੀ ਅਠਾਈ ਹਜ਼ਾਰ ਦੀ, ਉਹ ਤੀਹ ਦੀ ਹੈ।
ਹਾਂ, ਜਿਹੜੀ ਮਰਜ਼ੀ ਲੈ ਜਾਓ, ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ।
ਇਹਦੇ ਚੋਂ ਇਹਦੇ ਚੋਂ ਛੋੜ ਛੱਪਾ ਹਨਾ ਕਰਦੀ, ਚੱਲ ਕੋਈ ਦੁੱਧ ਪੀਣ ਵਾਲਾ ਭਰਾ ਹਨਾ ਜੇ।
ਹਾਂ, ਦੁੱਧ ਤਿੰਨ ਚਾਰ ਸੌ ਦੁੱਧ ਨੇ ਰੋਜ਼ ਦੇਈ ਜਾਣਾ, ਦੋਵਾਂ ਮਹੀਨੇ ਨੇ ਪੈਸੇ ਪੂਰੇ ਕਰ ਦੇਣੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਭਾ ਲੋੜ ਆ।
ਉਹ ਭਾ ਲੋਟ ਆ। ਹੁਣ ਐ ਲਿਖ ਦਿਆਂਗੇ ਵੀਡੀਓ ਤੇ ਵੀ ਛੋਟੇ ਮੁੱਲ ਦੀਆਂ ਦੋ ਵਹਿੜਾਂ ਖਰੀਦੋ, ਹਨਾ, ਦਸਾਂਝ ਭਾਜੀ ਘਸੀਟਪੁਰ ਵਾਲੇ ਕੋਲੇ।
ਹਾਂਜੀ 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 ਹਾਂਜੀ,
ਲਓ ਵੀ ਸੱਜਣੋ, ਹੋਰ ਕੋਈ ਸੁਨੇਹਾ ਪੱਤਰ ਆਪਣੇ ਭੈਣਾਂ ਭਰਾਵਾਂ ਨੂੰ?
ਨਹੀਂ, ਇਹੋ ਬਾਰ-ਬਾਰ ਬੇਨਤੀ ਕਰਨੀ, ਤੁਸੀਂ ਪੈਸੇ ਖਰਚਣੇ, ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਹਨਾ? ਇਹ ਮੁੜ ਕੇ ਨਾ ਐਵੇਂ ਲਾਮਾ ਜਿਹਾ ਦਿਆ ਕਰੋ, ਸਵਾਦ ਨਹੀਂ ਆਉਂਦਾ, ਹਨਾ?
ਹਾਂਜੀ ਹਾਂਜੀ। ਮੁੜ ਕੇ ਲਾਂਭੇ ਦਾ ਫਾਇਦਾ ਕੋਈ ਨਹੀਂ, ਸਵਾਦ ਨਹੀਂ ਆਉਂਦਾ। ਹਾਂਜੀ ਹਾਂਜੀ।
ਆਪਣੀਆਂ ਕਿਹੜਾ ਯਾਰ ਦਸਾਂਝ ਘਰ ਦੀਆਂ।
ਆਪਣੀਆਂ ਕੜੀਆਂ ਘਰ ਦੀਆਂ ਆਪਾਂ ਮੁੱਲ ਲਈਆਂ ਵਾ, ਆਪਾਂ ਜੋ ਕੁਝ ਤੁਹਾਡੇ ਸਾਹਮਣੇ ਦੱਸਣ ਦੇ ਸਹੀ, ਹਾਂ ਸਹੀ ਦੱਸਣ ਦੇ ਵੀ ਜੇ ਕੋਈ ਜੋ ਕੁਝ ਹੈਗਾ, ਜਿਹੜੀ ਗੱਲ ਹੈਗੀ।
ਹਾਂ, ਆਪਾਂ ਤਾਂ ਆਪਦੀ ਰੋਟੀ ਰੋਟੀ ਦਾ ਸਿਲਸਿਲਾ। ਹਾਂ, ਬਾਕੀ ਨਾ ਮੈਂ ਇੱਕ ਦਿਨ ਅੱਗੇ ਵੀ ਸ਼ਾਇਦ ਇਸੇ ਕਿੱਲੇ ਤੇ ਗੱਲ ਕੀਤੀ ਸੀ ਦਸਾਂਝ ਭਾਜੀ, ਇੱਕ ਹੋਰ ਵੀ ਤੁਹਾਡਾ ਵੀ ਤਜਰਬਾ ਹੋਊਗਾ, ਮੇਰਾ ਵੀ ਤਜਰਬਾ।
ਹਾਂਜੀ ਹਾਂਜੀ।
ਜਦੋਂ ਪਸ਼ੂ ਦਾ ਕਿੱਲਾ ਬਦਲ ਜਾਂਦਾ ਨਾ, ਉਦੋਂ ਤਕਦੀਰ ਹੀ ਬਦਲ ਜਾਂਦੀ ਹੈ।
ਤਕਦੀਰ ਬਦਲ ਜਾਂਦੀ ਹੈ, ਉਹ ਅਗਲੇ ਦੀ ਕਿਸਮਤ।
ਕਈ ਮਹੀਆਂ ਇਹੋ ਜਿਹੀਆਂ ਆਈਆਂ ਵੀ ਖੋਟੀਆਂ ਕਰਕੇ ਦਿੱਤੀਆਂ ਤੇ ਉੱਥੇ ਲਾਂਭਾ ਨਹੀਂ ਆਇਆ, ਐਨ ਸੌ ਪਰਸੈਂਟ ਹੋ ਗਈਆਂ ਕਈ।
ਅਣੀ ਅਸੀਂ ਮੈਂ ਝੱਕਦੇ ਨੇ, ਜਿਹੜੀ ਨੀਲੀ ਦੀ ਮਈ ਲਈ ਝੱਕਦੇ ਨੇ ਲਈ ਉਦਣ, ਉਹ ਬੰਦੇ ਖੁਸ਼ ਹੀ ਬੜੇ ਆ, ਦੁੱਧ ਨੌ ਕਿਲੋ ਦੇਣ ਡਈ ਆ।
ਹਾਂ ਹਾਂ ਫੇਰ ਹਾਂ ਫੇਰ
ਮੇਰੇ ਸਾਹ ਹੋਰ ਇਹ ਕਿਲੋ ਦੋ ਕਿਲੋ ਪੱਠੇ ਨਹੀਂ ਕਹਿੰਦਾ ਬੰਦਾ, ਕਹਿੰਦਾ ਤੂੜੀ ਤੜੀਆ ਲੱਗੇ ਆ, ਉਹਨੇ ਦਸ ਕਿਲੋ ਤੋਂ ਬਾਹਰ ਚ ਆ ਜਾਣਾ।
ਹਾਂ ਯਾਰ ਉਹੀ ਕਹਿਣਾ ਨਾ, ਤੇ ਕਈ ਵਾਰੀ ਸਾਰੀ ਮੈਂ ਸੋਨਾ ਕਰਕੇ ਅਗਲੇ ਕੋਲੇ ਭੇਜੀ ਹੁੰਦੀ ਆ, ਉੱਥੇ ਲਾਂਭਾ ਆ ਜਾਂਦਾ ਤੇ ਫੇਰ ਇੱਥੇ ਕੋਈ ਸਿਆਣਪ ਥੋੜੀ ਚੱਲਦੀ ਆ, ਹਨਾ?
ਹਾਂਜੀ ਹਾਂਜੀ ਹਾਂਜੀ। ਲਾਮਾ ਆ ਜਾਂਦਾ। ਨਹੀਂ ਕੋਈ ਸਿਆਣਪ ਨਹੀਂ ਹੈਗੀ।
ਇਹ ਤਕਦੀਰ ਦੇ ਸੌਦੇ ਆ ਸੱਜਣੋ।
ਕਾਰੀਗਰ ਬੰਦਾ ਸਾਰੀ ਉਮਰ ਨਹੀਂ ਬਣ ਸਕਦਾ ਜੀ, ਜਿਹੜੇ ਮਰਜ਼ੀ ਕੰਮ ਕਰਾ।
ਨਾ ਨਾ ਨਾ, ਇੱਕ ਡਰਾਈਵਰੀ ਲੈਣ ਤੇ ਇੱਕ ਵਪਾਰ ਲੈਣ, ਇਹ ਤਾਂ ਦੋ ਕੰਮ ਜ਼ਿਆਦੇ ਉਹ ਆ ਕੰਫਰਟੇਬਲ।
ਹਾਂਜੀ, ਕਿਸੇ ਕੰਮ 'ਚ ਵੀ ਲਾ ਲਓ, ਕਿਸੇ ਕੰਮ 'ਚ ਵੀ ਲਾ ਲਓ। ਹਾਂਜੀ ਹਾਂਜੀ।
ਇਹ ਪ੍ਰਮਾਤਮਾ ਦੇ ਆਸਰੇ ਚੱਲਦੇ ਆ।
ਰੱਬ ਮਾਲਕ ਦੇ ਮਾਲਕ ਦੇ ਹੱਥ ਆ।
ਜੇ ਉਹਦੇ ਹੱਥ ਆ ਮਿਹਰ ਦਾ ਹੈਗਾ ਤਾਂ ਕਰਮ ਵਾਲੀਆਂ ਖੋਟੀਆਂ ਵੀ ਖਰੀਆਂ।
ਹਾਂ, ਬਾਬੇ ਬੁੱਢੇ ਦੀ ਕਿਰਪਾ ਵਾ ਜੀ, ਵਧੀਆ ਦਾਲ ਫੁਲਕਾ ਚੱਲਣ ਡਿਆ।
ਹਾਂ, ਧੰਨਵਾਦ ਆ ਸੱਜਣੋ ਵੀਡੀਓ ਵੇਖਣ ਲਈ। ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।